ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਪੰਜਾਬ ਦੇ ਕੈਬਨਿਟ ਮੰਤਰੀ ਮਹਿੰਦਰ ਭਗਤ ਅੱਜ Jalandhar ਦੇ ਸਿਵਲ ਹਸਪਤਾਲ ਪਹੁੰਚੇ ਨੇ, ਜਿੱਥੇ ਉਹਨਾਂ ਨੇ ਮਰੀਜ਼ਾਂ ਦਾ ਹਾਲਚਾਲ ਜਾਣਿਆ। ਤੇ ਇਸ ਵੇਲੇ ਵੀ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਇੱਥੇ ਦਾਖਲ ਹਨ, ਉਹਨਾਂ ਦੇ ਪਰਿਵਾਰਕ ਮੈਂਬਰ ਮੰਤਰੀ ਸਾਹਿਬ ਨਾਲ ਗੱਲਾਂ ਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਆਖਰਕਾਰ ਕਈ ਸੁਝਾਅ ਜਿਹੜੇ ਹੈਗੇ ਆ ਉਹਨਾਂ ਨੂੰ ਦਿੱਤੇ ਜਾ ਰਹੇ ਨੇ, ਤੇ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ। ਡਾਕਟਰ ਸਾਹਿਬ, ਉੱਧਰ ਆਈਓ।
कार्ड ना, वो कार्ड नीचे जाके स्वाइप करते हैं, एंट्री होने के बाद हमारे पास बनती है, फिर उसको ऑर्डर्स बनते हैं, फिर हम ऑर्डर बना के वो उसको मंगवाते हैं दवाई।
ਥੱਲੇ ਆ ਜਰਾ, ਥੱਲੇ ਆ ਯਾਰ।
एक आधा दिन लगता है उसमें, क्योंकि क्रॉनिक
ਐਮਰਜੈਂਸੀ ਨਹੀਂ ਹੈ ਸਰ ਕੋਈ?
ਐਮਰਜੈਂਸੀ
Not an emergency.
Emergency ਨਹੀਂ ਹੈਗੀ।
हाँ भाई,
आज ही गई है सर, इसकी डिमांड आज ही।
आज गई है ना,
ਮਿਲੇਗਾ ਬੇਟਾ, ਪਹਿਲੀ ਬਾਤ ਹੈ, ਖਤਰਾ ਕੋਈ ਨਹੀਂ ਹੈ, ਪਹਿਲੀ ਬਾਤ ਖਤਰਾ ਕੋਈ ਨਹੀਂ ਹੈ, ਦਵਾਈ ਮਿਲੇਗੀ।
कल मिलेगा बेटा, 2 दिन लगते हैं। 2 दिन लगते हैं बेटे, लगते हैं
ਮੰਤਰੀ ਸਾਹਿਬ, ਕਿਵੇਂ ਦੇਖਦੇ ਹੋ, ਅੱਜ ਤੁਹਾਡੇ ਵੱਲੋਂ ਦੌਰਾ ਕੀਤਾ ਗਿਆ, ਹਾਲ ਜਾਣਿਆ ਗਿਆ ਜਿਹੜੇ ਅੰਦਰ ਪੇਸ਼ੈਂਟ ਹੈਗੇ ਨੇ?
ਕੱਲ ਬਸਤੀ ਬਾਬਾ ਖੇਲ ਦੇ ਵਿੱਚ ਕੁਝ ਲੋਕਾਂ ਨੂੰ diarrhea ਔਰ ਵੋਮਟਿੰਗ ਹੋਣ ਦੇ ਕਾਰਨ ਸਿਵਲ ਹਸਪਤਾਲ ਦਾਖਲ ਕਰਾਏ ਗਏ ਹਨ ਬੱਚੇ ਔਰ ਕੁਝ ਲੇਡੀਜ਼। ਉਸ ਵਾਰਡ ਦੇ ਕਾਉਂਸਲਰ ਘੁੰਮਣ ਜੀ ਨੇ ਕੱਲ ਹੀ ਦਾਖਲ ਵੀ ਕਰਾਇਆ, ਉਹਨਾਂ ਦੀ ਦੇਖਭਾਲ ਲਈ ਕੱਲ ਇੱਥੇ ਆਏ ਵੀ। ਔਰ ਇਹ ਤਕਰੀਬਨ Jalandhar ਵੈਸਟ ਦੇ ਇਲਾਕੇ ਦੇ ਸਾਰੇ ਪੇਸ਼ੈਂਟ ਹੈਗੇ ਨੇ। ਔਰ ਮੇਰਾ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਵੀ ਉੱਥੇ ਉਹਨੂੰ ਆ ਕੇ ਦੇਖਾਂ, ਤੇ ਇਸ ਕਰਕੇ ਮੈਂ ਸਿਵਲ ਸਰਜਨ ਸਾਹਿਬ ਨੂੰ, ਐਮਐਸ ਸਾਹਿਬ ਨੂੰ ਫੋਨ ਕਰਕੇ ਇੱਥੇ ਆਏ ਹਾਂ, ਨਾਲ ਸਾਡੇ ਕਾਉਂਸਲਰ ਸਾਹਿਬ ਆਏ ਨੇ ਔਰ ਦੇਖਿਆ ਕਿ ਸਾਰੇ ਜੋ ਮਰੀਜ਼ ਨੇ ਉਹ they are stable. ਔਰ ਇਹ ਕੋਈ ਵੀ ਜਦੋਂ ਇਨਫੈਕਸ਼ਨ ਹੁੰਦੀ ਹੈ, ਉਹਨੂੰ 4-5 ਦਿਨ ਲੱਗਦੇ ਨੇ। ਸੋ ਮੈਂ ਡਾਕਟਰ ਸਾਹਿਬਾਨ ਨੂੰ ਰਿਕੁਐਸਟ ਕੀਤੀ ਹੈਗੀ ਹੈ ਕਿ ਇਹਨਾਂ ਨੂੰ ਸਪੈਸ਼ਲ ਕੇਅਰ ਕਰਦੇ ਹੋਏ ਇਹਨਾਂ ਦੀ ਦੇਖਭਾਲ ਕਰੋ, ਤਾਂ ਕਿ ਕੋਈ ਵੀ ਕੈਜੂਅਲਟੀ ਨਾ ਹੋਏ, ਜਿਹੜੇ ਬਿਮਾਰ ਹੋਏ ਨੇ ਉਹ ਜਲਦੀ ਠੀਕ ਹੋ ਕੇ ਆਪਣੇ ਘਰਾਂ 'ਚ ਜਾਣ।
ਬਿਲਕੁਲ, ਪੂਰਾ ਪੰਜਾਬ ਇਸ ਵੇਲੇ ਜਿੰਨੇ ਵੀ ਮੰਤਰੀ ਹੈਗੇ ਨੇ, ਐਮਐਲਏ ਹੈਗੇ ਨੇ, ਉਹ ਸਾਰੇ ਦੇ ਸਾਰੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਗਏ, ਤੁਸੀਂ ਵੀ ਗਏ ਹੋਵੋਗੇ। ਕਿਸ ਤਰ੍ਹਾਂ ਦੇ ਇਸ ਵੇਲੇ ਹਾਲਾਤ ਹੈਗੇ ਨੇ ਉਹਨਾਂ ਲੋਕਾਂ ਦੇ ਜਿਹੜੇ ਦਾ ਕਾਫੀ ਨੁਕਸਾਨ ਹੋ ਚੁੱਕਾ ਹੈ?
ਦੇਖੋ, ਇਹ ਤੇ ਜੋ ਮੈਂ ਇੱਥੇ ਆਇਆ ਸਿਵਲ ਹਸਪਤਾਲ ਦੇ ਵਿੱਚ, ਇਸ ਕਰਕੇ ਆਇਆ ਕਿ ਜਿਹੜੇ ਲੋਕਾਂ ਨੂੰ ਕੱਲ ਪਾਣੀ ਮਿਕਸ ਹੋਣ ਦੇ ਕਾਰਨ ਜਿਹੜਾ diarrhea ਹੋਇਆ, ਉਹਦੇ ਵਾਸਤੇ ਮੈਂ ਆਇਆ ਹੈਗਾ। ਬਾਕੀ ਸਾਰੇ ਹੀ ਪੰਜਾਬ ਦੇ ਵਿੱਚ ਜਾਂ ਜਿੱਥੇ ਵੀ ਕੋਈ ਫਲੱਡ ਆਏ ਨੇ, ਉਹ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਰਹਿਨੁਮਾਈ ਹੇਠ ਸਾਰੇ ਮਿਨਿਸਟਰ ਸਾਹਿਬਾਨ ਆਪਣੇ ਆਪਣੇ ਹਲਕਿਆਂ 'ਚ ਜਾ ਰਹੇ ਨੇ ਔਰ ਉੱਥੇ ਜਾ ਕੇ ਜਿੱਥੇ ਵੀ ਮੈਂ ਵੀ ਹੋ ਕੇ ਆਇਆ ਕਪੂਰਥਲੇ, ਉੱਥੇ ਜਿਹੜੇ ਹਾਲਾਤ ਹੈਗੇ ਨੇ ਅੰਡਰ ਕੰਟਰੋਲ ਹੈਗੇ ਨੇ ਔਰ ਕੋਈ ਵੀ ਉੱਥੇ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ ਹੈਗਾ। ਔਰ ਲੋਕਾਂ ਨੂੰ ਜਿਹੜੇ ਇੱਥੇ ਪਾਣੀ ਆਇਆ ਹੈਗਾ, ਫਲੱਡ ਆਇਆ, ਉਹਨਾਂ ਨੂੰ ਉੱਥੋਂ ਬਾਹਰ ਕੱਢ ਕੇ ਸੇਫ ਜਗ੍ਹਾ ਲਿਆਇਆ ਜਾ ਰਿਹਾ ਹੈਗਾ। ਉਹਨਾਂ ਨੂੰ ਖਾਣ ਪੀਣ ਨੂੰ ਸਭ ਦਾ ਬੰਦੋਬਸਤ ਕੀਤਾ ਹੈਗਾ। ਕਿਸੇ ਨੂੰ ਵੀ ਕੋਈ ਸਮੱਸਿਆ ਨਹੀਂ ਹੈਗੀ। ਜੋ ਵੀ ਕਿਸੇ ਦਾ ਲਾਸ ਹੋਇਆ ਹੈਗਾ ਜਾਂ ਹੋਏਗਾ, ਸਰਕਾਰ ਉਹਦੀ ਭਰਪਾਈ ਕਰੇਗੀ।
ਅੱਛਾ ਜੀ,
ਸਰ, ਜਿਹੜੇ ਮਰੀਜ਼ ਦਾਖਲ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ, ਕੀ ਹਾਲ ਚਾਲ ਜਾਣਿਆ ਉਹਨਾਂ ਪਰਿਵਾਰਕ ਮੈਂਬਰ, ਕੋਈ ਸ਼ਿਕਾਇਤ ਨਹੀਂ, ਕੋਈ ਮੈਡੀਕਲ ਦੀ ਸਹੂਲਤ ਦੀ ਕੋਈ?
ਨਾ ਨਾ, ਮੈਂ ਪੁੱਛਿਆ ਹੈਗਾ ਔਰ ਸਾਰਿਆਂ ਨੇ ਕਿਹਾ ਹੈਗਾ ਸਾਡਾ ਇਲਾਜ ਜਿਹੜਾ ਹੈਗਾ ਬਿਲਕੁਲ ਫ੍ਰੀ ਹੋ ਰਿਹਾ ਹੈਗਾ ਔਰ ਸਾਡਾ ਕੋਈ ਪੈਸਾ ਨਹੀਂ ਲੱਗ ਰਿਹਾ ਹੈਗਾ। ਔਰ ਉਹਨਾਂ ਨੂੰ ਮੈਂ ਕਿਹਾ ਕਿ ਰੈਸਟ ਅਸ਼ੋਰ, ਇਸ ਨੂੰ ਜੋ ਬਿਮਾਰੀ ਹੈਗੀ ਇਨਫੈਕਸ਼ਨ ਦੀ, ਇਹਨੂੰ 4-5 ਦਿਨ ਲੱਗਦੇ ਨੇ ਵੱਧ ਤੋਂ ਵੱਧ, ਤੁਸੀਂ ਠੀਕ ਹੋ ਕੇ ਘਰ ਚਲੇ ਜਾਓਗੇ।
ਮੁੱਖ ਮੰਤਰੀ ਸਾਹਿਬ ਉਹਨਾਂ ਨੇ ਆਪਣਾ ਜਿਹੜਾ ਸਰਕਾਰੀ ਹੈਲੀਕਾਪਟਰ ਸੀ ਉਹ ਵੀ ਰੈਸਕਿਊ ਦੇ ਵਿੱਚ ਦੇ ਦਿੱਤਾ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤ ਜਿਹੜੀ ਹੈਗੀ ਮਿਲ ਸਕੇ।
ਪਹਿਲੀ ਵਾਰੀ ਹੋਇਆ ਕਿ ਕਿਸੇ ਮੁੱਖ ਮੰਤਰੀ ਨੇ ਆਪਣਾ ਲੋਕਾਂ ਦੀ, ਪੰਜਾਬ ਦੀ ਜਨਤਾ ਲਈ ਮੁਸੀਬਤ ਦੇ ਵੇਲੇ ਆਪਣਾ ਇਵਨ ਹੈਲੀਕਾਪਟਰ ਵੀ ਸਮਰਪਣ ਕਰਤਾ ਹੋਏ ਵੀ ਲਓ, ਮੈਨੂੰ ਇੰਨੀ ਲੋੜ ਨਹੀਂ ਜਿੰਨੀ ਤੁਹਾਨੂੰ ਲੋੜ ਹੈਗੀ ਹੈ। ਸੋ ਜਿਹੜਾ ਵੀ ਸਮਾਨ ਬਾਹਰੋਂ ਲੈ ਕੇ ਜਾਣਾ ਹੈ, ਚਾਹੇ ਰਾਸ਼ਨ ਹੈ, ਚਾਹੇ ਲੋਕਾਂ ਨੂੰ ਰੈਸਕਿਊ ਕਰਨਾ ਹੈਗਾ, ਪਿੰਡਾਂ 'ਚੋਂ ਬਾਹਰ ਕੱਢਣਾ ਹੈਗਾ, ਉਹ ਸਾਰੇ ਕੰਮ ਚੱਲ ਰਹੇ ਨੇ ਔਰ ਸਾਰੇ ਪੰਜਾਬ ਦੇ ਵਿੱਚ ਸਾਰੇ ਜਗ੍ਹਾ ਸੈਟਿਸਫੈਕਟਰੀ ਕੰਮ ਹੋ ਰਿਹਾ। ਸਾਰੇ ਅਫੀਸਰ ਸਾਹਿਬਾਨ, ਸਾਰੇ ਡੀਸੀ ਸਾਹਿਬਾਨ, ਜਿੰਨੇ ਵੀ ਐਸਐਸਪੀ ਸਾਹਿਬ ਨੇ, ਉਹ ਲੱਗੇ ਨੇ ਔਰ ਕੋਈ ਵੀ ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋਵੇ ਜਾਨ ਮਾਲ ਦਾ, ਉਹਨਾਂ ਨੂੰ ਅਸੀਂ ਬਾਹਰ ਕੱਢ ਕੇ ਲੈ ਕੇ ਆ ਰਹੇ ਹਾਂ। ਔਰ ਮੈਂ ਦੇਖ ਕੇ ਆਇਆ ਕਿ ਸਾਰੇ ਹੀ ਜਿੱਦਾਂ ਸਿਵਲ ਹਸਪਤਾਲ 'ਚ ਵੀ ਆਇਆ ਮੈਂ, ਇੱਥੇ ਵੀ ਜਿਹੜੇ ਸਾਡੇ ਪੇਸ਼ੈਂਟ ਆਏ ਨੇ ਉਹ ਸਾਰੇ ਆਲ ਆਰ ਸੈਟੀਸਫਾਈ ਔਰ ਡਾਕਟਰ ਸਾਹਿਬਾਨ ਲਗਾਤਾਰ ਉਹਨਾਂ ਨੂੰ ਮੋਨੀਟਰ ਕਰ ਰਹੇ ਨੇ ਤਾਂ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਮੋਗੇ ਦੀ ਵਿਧਾਇਕਾ ਜਿਹੜੇ ਹੈਗੇ ਨੇ ਅਮਨਦੀਪ ਅਰੋੜਾ, ਜੋ ਵੀ ਮਹਿਲਾ ਵਿੰਗ ਦੇ ਤਮਾਮ ਜਿਹੜੇ ਕਾਰਜਕਰਤਾ ਹੈਗੇ ਉਹਨਾਂ ਨਾਲ ਰਾਸ਼ਨ ਲੈ ਕੇ ਗਏ ਨੇ ਸੁਲਤਾਨਪੁਰ ਲੋਧੀ। ਕੱਲ੍ਹ ਵੀ ਉਹਨਾਂ ਨੇ ਬਾਕੀ ਏਰੀਆ ਦਾ ਵੀ ਦੌਰਾ ਕਰਨਾ, ਉੱਥੇ ਵੀ ਰਾਸ਼ਨ ਜਿਹੜਾ ਲੋਕਾਂ ਨੂੰ ਵੰਡਣਾ।
ਕਪੂਰਥਲੇ ਵੀ ਮੈਂ ਗਿਆ ਹੈਗਾ, ਉੱਥੇ ਵੀ ਮੈਨੂੰ ਮਹਿਲਾ ਮੋਰਚਾ ਸਾਡੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਸਾਹਿਬਾਨ ਹੈਗੇ ਨੇ, ਵਲੰਟੀਅਰ ਸਾਡੀਆਂ ਭੈਣਾਂ, ਉਹ ਉੱਥੇ ਜਾ ਕੇ ਲੋਕਾਂ ਨੂੰ ਮਿਲ ਰਹੀਆਂ ਹਨ ਔਰ ਲੋਕਾਂ ਦਾ ਸਹਿਯੋਗ ਕਰ ਰਹੀਆਂ ਸਨ, ਲੋਕਾਂ ਦੀ ਸੇਵਾ ਕਰ ਰਹੀਆਂ ਸਨ। ਅੱਛੀ ਗੱਲ ਹੈਗੀ ਹੈ ਕਿਉਂਕਿ ਸਾਡੀ ਆਮ ਆਦਮੀ ਪਾਰਟੀ ਦੇ ਸਾਰੇ ਹੀ ਵਲੰਟੀਅਰ ਸਾਹਿਬਾਨ ਸਾਡੇ ਇੱਥੇ ਜਲੰਧਰ ਸ਼ਹਿਰ ਦੇ ਵੀ ਗਏ ਹਨ। ਜਿੱਥੇ ਮਹਿਲਾ ਗਈਆਂ ਹਨ ਉੱਥੇ ਯੂਥ ਵੀ ਗਿਆ ਹੈ, ਉੱਥੇ ਆਮ ਵਲੰਟੀਅਰ, ਚੇਅਰਮੈਨ, ਐਮਐਲਏ ਸਾਹਿਬਾਨ, ਮਿਨਿਸਟਰ ਸਾਹਿਬਾਨ, ਅਸੀਂ ਸਾਰੇ ਹੀ ਪਾਰਟੀ ਦੇ ਵਰਕਰ ਹੀ, ਸਾਡੇ ਸੀਐਮ ਸਾਹਿਬ ਵੀ ਲਗਾਤਾਰ ਪੰਜਾਬ ਦੇ ਵਿੱਚ ਜੋ ਹਨ ਇਹ ਫਲੱਡ ਦੇ ਜੋ ਫਲੱਡ ਆਇਆ ਹੈ ਉਹਦੇ ਬਚਾਅ ਲਈ ਲੱਗੇ ਹੋਏ ਹਨ।
ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਰੈਸਕਿਊ ਕਰ ਰਹੀ ਹੈ, ਲੋਕਾਂ ਦੀ ਮਦਦ ਕਰ ਰਹੀ ਹੈ, ਦੂਸਰੇ ਪਾਸੇ ਸਿਆਸੀ ਪਾਰਟੀਆਂ ਇਸ ਫਲੱਡ ਦੇ ਵਿੱਚ ਆਪਣੀਆਂ ਰੋਟੀਆਂ ਸੇਕਦੇ ਹੋਏ ਵੀ ਨਜ਼ਰ ਆ ਰਹੇ ਨੇ।
ਦੇਖੋ, ਇਸ ਸਮੇਂ ਪੰਜਾਬ ਦੇ ਵਿੱਚ ਜਿਹੜੀ ਆਪੋਜੀਸ਼ਨ ਹੈਗੀ, ਉਹਦੇ ਕੋਲ ਕੋਈ ਮੁੱਦਾ ਨਹੀਂ ਹੈਗਾ ਔਰ ਕੇਵਲ ਤਾਂ ਕੇਵਲ ਤੁਸੀਂ ਜੋ ਵੀ ਕੰਮ ਕਰੋਗੇ, ਇਸ ਸਮੇਂ ਆਪੋਜੀਸ਼ਨ ਦਾ ਫਰਜ਼ ਬਣਦਾ ਹੈਗਾ ਕਿ ਪੰਜਾਬ ਸਰਕਾਰ, ਪੰਜਾਬ ਦੇ ਲੋਕਾਂ ਨੂੰ ਅਗਰ ਸਮੱਸਿਆ ਆਈ ਹੈਗੀ ਹੈ, ਨਾਲ ਖੜੇ ਹੋ ਕੇ ਅਸੀਂ ਉਹਨਾਂ ਦਾ ਮਸਲਾ ਹੱਲ ਕਰੀਏ। ਪਰ ਉਹਦੇ ਬਾਵਜੂਦ ਉਹਦਾ ਸਿਰਫ ਆਪੋਜੀਸ਼ਨ ਕਰਨੀ ਜਾਂ ਖਿਲਾਫ ਬੋਲਣਾ, ਇਹ ਆਪੋਜੀਸ਼ਨ ਦਾ ਇੱਕ ਆਦਤ ਬਣ ਗਈ ਹੈ ਔਰ ਉਹ ਉਹਨਾਂ ਕੋਲ ਹੋਰ ਕੋਈ ਮੁੱਦਾ ਹੋਣ ਨਾ ਹੋਣ ਦੇ ਕਾਰਨ ਆਪਣੇ ਆਪ ਨੂੰ ਸ਼ੋਅ ਕਰਨ ਵਾਸਤੇ ਕਿ ਅਸੀਂ ਅਭੀ ਹਮ ਜਿੰਦਾ ਹੈ, ਇਸ ਕਰਕੇ ਬੋਲਦੇ ਨੇ।
ਮੇਰਾ ਆਖਰੀ ਸਵਾਲ ਹੈ, ਅੱਜ ਜਲੰਧਰ ਦੇ ਵਿੱਚ ਸੰਵਿਧਾਨ ਬਚਾਓ ਰੈਲੀ ਕੀਤੀ ਗਈ ਸੀ ਕਾਂਗਰਸ ਪਾਰਟੀ ਵੱਲੋਂ, ਜਿਹਦੇ ਵਿੱਚ ਜਿਹੜੇ ਪ੍ਰਤਾਪ ਸਿੰਘ ਬਾਜਵਾ ਹੈਗੇ ਨੇ ਐਲਓਪੀ, ਉਹ ਨਜ਼ਰ ਨਹੀਂ ਆਏ।
ਮੈਂ ਪਹਿਲੇ ਹੀ ਕਿਹਾ ਹੈਗਾ ਕਿ ਪੰਜਾਬ ਦੇ ਵਿੱਚ ਇਸ ਟਾਈਮ ਆਪੋਜੀਸ਼ਨ ਜਿਹੜੀ ਹੈਗੀ, ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਜਿਹੜੀਆਂ ਪਾਰਟੀਆਂ ਹੈਗੀਆਂ ਆਪਸ 'ਚ, ਖਾਸ ਕਰਕੇ ਜੋ ਕਾਂਗਰਸ ਹੈਗੀ ਹੈ, ਉਹ ਆਪਸ 'ਚ ਉਲਝੀ ਹੋਈ ਹੈਗੀ, ਲੜੀ ਹੋਈ ਹੈਗੀ। ਸਾਰੇ ਹੀ ਸੀਐਮ ਬਣਨਾ ਚਾਹੁੰਦੇ ਨੇ। ਉਹਨਾਂ 'ਚ ਕੋਈ ਵੀ ਹੋਰ ਐਮਐਲਏ ਨੇ ਬਣਨਾ ਨਾ ਬਣਨ, ਸੀਐਮ ਬਣਨ ਦੇ ਚਾਹਵਾਨ ਹੈਗੇ ਨੇ। ਸੋ ਉਹਨਾਂ ਖੇਰੂ ਖੇਰੂ ਹੋਏ ਨੇ। ਇਸ ਕਰਕੇ ਮੈਂ ਕਹਿ ਰਿਹਾ ਕਿ ਹੁਣ ਪੰਜਾਬ ਦੇ ਵਿੱਚ ਕੋਈ ਮੁੱਦਾ ਨਾ ਹੋਣ ਦੇ ਕਾਰਨ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈਗੀ ਹੈ, ਉਹ ਪੰਜਾਬ ਦੀ ਜਨਤਾ ਦੀ ਦੇਖਭਾਲ ਕਰ ਰਹੀ। ਜਿਵੇਂ ਤੁਹਾਨੂੰ ਮੈਂ ਪਹਿਲੇ ਕਿਹਾ ਕਿ ਅਗਰ ਅੱਜ ਫਲੱਡ ਆਇਆ ਹੈਗਾ, ਸਾਰੇ ਸਰਕਾਰ ਦੇ ਐਮਐਲਏ ਸਾਹਿਬਾਨ, ਮਿਨਿਸਟਰ ਸਾਹਿਬਾਨ, ਈਵਨ ਸੀਐਮ ਸਾਹਿਬ ਜਿਹੜੇ ਨੇ, ਉਹ ਹਰ ਜ਼ਿਲ੍ਹੇ 'ਚ ਜਾ ਕੇ, ਹਰ ਜ਼ਿਲ੍ਹੇ 'ਚ ਜਾ ਕੇ, ਡਿਸਟ੍ਰਿਕਟ ਜਾ ਕੇ ਲੋਕਾਂ ਦਾ ਹਾਲ ਚਾਲ ਪੁੱਛ ਰਹੇ ਨੇ। ਜਿਵੇਂ ਮੈਂ ਹੁਣ ਮੈਨੂੰ ਪਤਾ ਲੱਗਾ ਕਿ ਕੱਲ ਬੱਚੇ ਇੱਥੇ ਦਾਖਲ ਹੋਏ ਨੇ diarrhea ਦੇ ਨਾਲ, ਮੈਂ ਇੱਥੇ ਆ ਗਿਆ ਗਾ। ਸਾਡਾ ਫਰਜ਼ ਬਣਦਾ ਕਿ ਅਸੀਂ ਲੋਕਾਂ ਦੀ ਸੇਵਾ ਕਰੀਏ। Thank you very much.
ਤਾਂ ਬਿਲਕੁਲ ਇਸ ਵੇਲੇ ਮਹਿੰਦਰ ਭਗਤ ਜਲੰਧਰ ਦੇ ਸਿਵਲ ਹਸਪਤਾਲ ਪਹੁੰਚੇ ਨੇ ਤੇ ਨਾਲ ਦੀ ਨਾਲ ਉਹਨਾਂ ਵੱਲੋਂ ਜਿਹੜੇ ਇੱਥੇ ਦਾਖਲ ਮਰੀਜ਼ ਹੈਗੇ ਨੇ, ਉਹਨਾਂ ਦਾ ਹਾਲ ਚਾਲ ਜਾਣਿਆ ਔਰ ਜੇ ਉਹਨਾਂ ਨੂੰ ਕੋਈ ਤਕਲੀਫ ਹੈਗੀ ਆ, ਉਸ ਤਕਲੀਫ ਨੂੰ ਹੱਲ ਕਰਨ ਦਾ ਵਾਅਦਾ ਵੀ ਜਿਹੜਾ ਹੈਗਾ ਉਹ ਕੀਤਾ ਗਿਆ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera TV, Jalandhar.